ਉਹ ਮੇਰੇ ਕੋਲ ਆਉਂਦਾ ਤੇ ਮੈਂ ਉਹਨੂੰ ਚੋਕ ਲਾਉਣਾ। ਤੇ ਉਹ ਚੋਕ ਕਿਸ ਤਰ੍ਹਾਂ ਲਾਉਂਦਾ, ਡਾਇਲੌਗ ਰੂਪ ਦੇ ਵਿੱਚ ਤੁਹਾਨੂੰ ਦੱਸਦਾ। ਤੇਰਾ ਮੁੰਡਾ ਜੱਟ ਦੀ ਕੁੜੀ ਲੈ ਕੇ ਗਿਆ ਕੱਢ ਕੇ, ਤੂੰ ਕਾਹਦਾ ਫਿਕਰ ਕਰਦਾ? ਫਿਕਰ ਹੋਊ ਪਾਲੇ ਨੂੰ। ਮੇਰਾ ਸਾਲਾ ਮੇਰੇ ਬਰਾਬਰ ਖੜਦਾ ਸੀ ਵੋਟਾਂ 'ਚ। ਉਹ ਬੋਗੇ ਨੇ ਤਾਂ ਵੱਡੇ ਵੱਡੇ ਲੱਤ ਦੇ ਥੱਲੇ ਦੀ ਲੰਘਾ ਤੇ। ਵੱਡਾ ਲੀਡਰ। ਕਿਉਂਕਿ ਆਪਾਂ ਤਾਂ ਸਾਦੀ ਰੋਟੀ ਖਾਣ ਵਾਲੇ ਬੰਦੇ ਆ ਤੇ ਸਾਦੇ ਜਿਹੇ ਇਨਸਾਨ ਆ। ਜਿੱਥੇ ਵੀ ਕੋਈ ਪਿਆਰ ਸਤਿਕਾਰ ਨਾਲ ਬੁਲਾਉਂਦਾ, ਉੱਥੇ ਚਲੀ ਜਾਈਦਾ। ਜਿਵੇਂ ਅੱਜ ਤੁਸੀਂ ਬੁਲਾਇਆ ਤੇ ਤੁਹਾਡੇ ਕੋਲ, ਤੁਹਾਡੇ ਸੱਦੇ ਤੇ ਪਹੁੰਚ ਗਏ। ਉਹ ਅਜੇ ਤਾਂ ਤੈਨੂੰ ਪਿਆਰ ਨਾਲ ਖਾਲੀ ਕਰਨ ਨੂੰ ਕਹਿ ਰਹੇ ਆ। ਧਰਾਵਾਂ ਪਤਾ ਕਿਹੜੀਆਂ ਕਿਹੜੀਆਂ ਲੱਗਦੀਆਂ ਹੁੰਦੀਆਂ ਨੇ?
ਉਹਨਾਂ ਦਾ ਓਟ ਆਸਰਾ ਲੈ ਕੇ ਜਦੋਂ ਅਸੀਂ ਚੱਲਦੇ ਹਾਂ ਤਾਂ ਲੱਗਦਾ ਵੀ ਸਾਰਾ ਕੰਮ ਫਤਿਹ ਹੀ ਹੁੰਦੇ ਆ।
ਬਿਲਕੁਲ, ਉਹ ਤਾਂ ਗੁਰੂ ਸਾਹਿਬ ਨੇ ਹੀ ਕਿਹਾ ਹੈ ਕਿ ਦੇਗ ਤੇਗ ਫਤਿਹ, ਹੈ ਨਾ? ਧੰਨਵਾਦ ਆ ਤੁਹਾਡਾ ਵੀ ਇਸ ਚੈਨਲ ਨੂੰ, ਦਵਿੰਦਰ ਭੱਟੀ ਜੀ ਦੇ ਨੂੰ, ਇੱਕ ਤਾਰਾ ਬੋਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਅੱਗੇ ਵੀ ਰਿਕਮੈਂਡ ਕਰਿਓ ਆਪਣੇ ਦੋਸਤਾਂ ਮਿੱਤਰਾਂ ਨੂੰ। ਭੱਟੀ ਸਾਹਿਬ ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਖਬਰਾਂ ਲੈ ਕੇ ਆਉਂਦੇ ਨੇ ਤੇ ਵਧੀਆ ਬ੍ਰੌਡਕਾਸਟ ਜਿਹੜੇ ਤੁਹਾਡੇ ਰੂਬਰੂ ਕਰਦੇ ਨੇ। ਬਹੁਤ ਸਾਰਾ ਧੰਨਵਾਦ। ਤੂੰ ਕੌਣ ਆ ਓਏ? ਸਾਨੂੰ ਕਾਨੂੰਨ ਸਿਖਾਉਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪ੍ਰਾਹੁਣਾ ਸਾਹਿਬ, ਆ ਜਾਓ ਫੇਰ।
ਅੱਛਾ, ਇਹਨਾਂ ਨੂੰ ਲੈ ਜਾਓ। ਅਸੀਂ ਕੌਣ ਆ? ਅਸੀਂ ਆ ਖਾਮਖਾਹ।
ਉਹ ਨਹੀਂ ਨਹੀਂ ਭਾਈ, ਮੇਰਾ ਕਹਿਣ ਦਾ ਮਤਲਬ ਸੀ ਮੈਂ ਸਾਰਿਆਂ ਨੂੰ ਇਹ ਕਿਹਾ ਤੁਹਾਨੂੰ।
ਅੱਜ ਸਾਡੇ ਨਾਲ ਨੇ ਹਰਵਿੰਦਰ ਰੁੜਕੀ ਜੀ, ਜੋ ਕਿ ਰੰਗਮੰਚ ਦੇ ਬਹੁਤ ਵੱਡੇ ਕਲਾਕਾਰ ਨੇ ਔਰ ਕਾਫੀ ਵੈਬ ਸੀਰੀਜ਼ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ, ਕਾਫੀ ਪੰਜਾਬੀ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈ, ਕਾਫੀ ਮਿਊਜ਼ਿਕ ਐਲਬਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ। ਆਪਾਂ ਅੱਜ ਸਾਰੀ ਇਹਨਾਂ ਨਾਲ ਗੱਲਬਾਤ ਕਰਾਂਗੇ। ਹਰਵਿੰਦਰ ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਬੜਾ ਧੰਨਵਾਦ ਦਵਿੰਦਰ ਭੱਟੀ ਜੀ, ਇੱਕ ਤਾਰਾ ਬੋਲੇ ਚੈਨਲ ਸਮਾਣਾ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ ਤੇ ਤੁਹਾਡੇ ਨਾਲ ਰੂਬਰੂ ਹੋਣ ਦਾ ਜਿਹੜਾ ਮੌਕਾ ਦਿੱਤਾ।
ਹਰਵਿੰਦਰ ਜੀ, ਮੈਨੂੰ ਯਾਦ ਹੈ ਅੱਜ ਵੀ 2020 ਦੇ ਵਿੱਚ ਸਰਦੂਲ ਜੀ ਦੀ ਮੌਤ ਹੋ ਜਾਂਦੀ ਹੈ ਔਰ ਸਾਡੀ ਇੰਡਸਟਰੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਚਾਹੁਣ ਵਾਲਿਆਂ ਨੂੰ ਬਹੁਤ ਵੱਡਾ ਘਾਟਾ ਹੋਇਆ, ਬਹੁਤ ਵੱਡਾ ਦੁਖਾਂਤ ਵਾਪਰਿਆ, ਨਾ ਪੂਰਾ ਹੋਣ ਵਾਲਾ ਘਾਟਾ ਅਸੀਂ ਕਹਿ ਸਕਦੇ ਹਾਂ। ਉਹਨਾਂ ਦਿਨਾਂ ਦੌਰਾਨ ਉਹਨਾਂ ਦੇ ਅੰਤਿਮ ਅਰਦਾਸ ਦੇ ਮੌਕੇ ਅਸੀਂ ਉੱਥੇ ਪਹੁੰਚੇ ਔਰ ਸਾਡੀ ਪਹਿਲੀ ਮੁਲਾਕਾਤ ਆਪ ਜੀ ਦੇ ਨਾਲ ਖੰਨੇ ਦੀ ਦਾਣਾ ਮੰਡੀ ਦੇ ਵਿੱਚ ਹੋਈ ਔਰ ਉਸ ਵੇਲੇ ਤੁਸੀਂ ਆਪਣੇ ਹੱਥ ਦੇ ਵਿੱਚ ਇੱਕ ਤਖਤੀ ਫੜ ਕੇ ਲਗਭਗ 4-5 ਘੰਟੇ ਖੜ੍ਹੇ ਹੋਏ ਸੀ ਔਰ ਜਦੋਂ ਤੱਕ ਪ੍ਰੋਗਰਾਮ ਚੱਲਦਾ ਰਿਹਾ, ਸਮਾਗਮ ਚੱਲਦਾ ਰਿਹਾ, ਉਦੋਂ ਤੱਕ ਤੁਸੀਂ ਉਹ ਤਖਤੀ ਫੜ ਕੇ ਖੜ੍ਹੇ ਰਹੇ। ਉਹ ਤਖਤੀ ਦੇ ਉੱਪਰ ਕੀ ਲਿਖਿਆ ਸੀ, ਮੇਰੇ ਹਾਲੇ ਵੀ ਮਾਈਂਡ ਦੇ ਵਿੱਚ ਚੱਲਦਾ ਵੀ ਜਦੋਂ ਹਰਵਿੰਦਰ ਜੀ ਮਿਲੇ ਤਾਂ ਮੈਂ ਜ਼ਰੂਰ ਪੁੱਛਾਂਗਾ ਕਿ ਉਸ ਤਖਤੀ ਦੇ ਉੱਪਰ ਕੀ ਲਿਖਿਆ ਸੀ। ਉਸ ਤਖਤੀ ਦਾ ਉੱਥੇ ਲਿਖ ਕੇ ਸਰਦੂਲ ਸਿਕੰਦਰ ਜੀ ਦੇ ਅੰਤਿਮ ਅਰਦਾਸ ਮੌਕੇ, ਭੋਗ ਮੌਕੇ ਉੱਥੇ ਤੁਹਾਡਾ ਖੜ੍ਹਨਾ, ਉਹ ਕੀ ਸੀ ਸਾਰਾ ਮੈਟਰ?
ਉਹਨਾਂ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਆ ਜਿਹੜਾ ਉਹ ਚੱਲੀ ਜਾਂਦਾ ਸੀ ਭੱਟੀ ਸਾਹਿਬ।
ਬੜਾ ਜ਼ੋਰਾਂ ਸ਼ੋਰਾਂ ਤੇ।
ਹਾਂ, ਦਿੱਲੀ ਚੱਲ ਰਿਹਾ ਸੀ, ਜਿਹੜਾ ਇੱਕ ਤਰ੍ਹਾਂ ਦਾ ਲਰਨਿੰਗ ਸਕੂਲ ਸੀ ਉੱਥੇ। ਪੰਜਾਬ ਦੇ ਲੋਕਾਂ ਨੇ ਬਹੁਤ ਕੁਝ ਉੱਥੋਂ ਸਿੱਖਿਆ ਉਸ ਸਕੂਲ ਦੇ ਵਿੱਚੋਂ, ਜਿਹੜਾ ਕਿਸਾਨੀ ਅੰਦੋਲਨ ਸੀ।
ਜੀ।
ਤੁਸੀਂ ਦੇਖੋ ਭੱਟੀ ਸਾਹਿਬ ਕਿ ਸਰਦੂਲ ਸਿਕੰਦਰ ਜੀ ਉਹਨਾਂ ਦਿਨਾਂ ਦੇ ਵਿੱਚ ਕਿਡਨੀਆਂ ਦੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆਈ ਹੋਈ ਸੀ ਤੇ ਇੱਕ ਕਿਡਨੀ ਅਮਰ ਨੂਰੀ ਜੀ ਨੇ ਉਹਨਾਂ ਨੂੰ ਦਿੱਤੀ ਸੀ ਤੇ ਡਾਕਟਰ ਨੇ ਖਾਸ ਹਦਾਇਤਾਂ ਦਿੱਤੀਆਂ ਹੋਈਆਂ ਸੀ ਕਿ ਤੁਸੀਂ ਇਕੱਠਾਂ ਦੇ ਵਿੱਚ ਜਿਹੜਾ ਬਿਲਕੁਲ ਜਾਣ ਤੋਂ ਪਰਹੇਜ਼ ਕਰਨਾ, ਤੇ ਵੈਸੇ ਵੀ ਕਰੋਨਾ ਦਾ ਦੌਰ ਚੱਲੀ ਜਾਂਦਾ ਸੀ ਵੀ ਆਪਣੇ ਆਪ ਦਾ ਜਿਹੜਾ ਬਚਾਅ ਰੱਖਣਾ।
ਜੀ।
ਫਿਰ ਵੀ ਸਰਦੂਲ ਸਿਕੰਦਰ ਸਾਹਿਬ ਨੇ ਜਿਹੜੇ ਉਹ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਗਏ, ਕਿਉਂਕਿ ਉਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਪਿਆਰ ਕਰਦੇ ਸੀ, ਆਪਣੇ ਸਰੋਤਿਆਂ ਨੂੰ। ਤੇ ਇਸ ਕਰਕੇ ਜਦੋਂ ਫਿਰ ਉਹ ਬਾਅਦ ਚ ਬਿਮਾਰ ਹੋਏ, ਉਹਨਾਂ ਦੀ ਡੈਥ ਹੋ ਜਾਂਦੀ ਆ ਤੇ ਦਾਣਾ ਮੰਡੀ, ਅਨਾਜ ਮੰਡੀ ਖੰਨਾ ਦੇ ਵਿੱਚ ਉਹਨਾਂ ਦਾ ਭੋਗ ਆ ਜਿਹੜਾ ਉਹ ਪੈਂਦਾ। ਮੇਰੇ ਦਿਲ ਨੂੰ ਹੋਇਆ, ਮੈਂ ਲੋਕ ਗਾਇਕ ਬਹੁਤ ਲੋਕਾਂ ਦੇ ਗਾਇਕਾਂ ਦੇ ਨਾਂ ਨਾਲ ਪੜ੍ਹਿਆ ਲੱਗਿਆ ਹੋਇਆ ਲੋਕ ਗਾਇਕ, ਪਰ ਲੋਕ ਗਾਇਕ ਉਹ ਹੁੰਦਾ ਜਿਹੜਾ ਲੋਕਾਂ ਦੀ ਗੱਲ ਕਰੇ ਤੇ ਲੋਕਾਂ ਨਾਲ ਵਿਚਰੇ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਜੋ ਉਹਨਾਂ ਨਾਲ ਬੀਤਦੀ ਉਹਦੇ ਵਿੱਚ ਖੜੇ।
ਜੀ।
ਤਾਂ ਮੈਨੂੰ ਲੱਗਿਆ ਕਿ ਸਰਦੂਲ ਸਿਕੰਦਰ ਜੀ ਸੱਚਮੁੱਚ ਇੱਕ ਲੋਕ ਗਾਇਕ ਸੀ ਤੇ ਅਸੀਂ ਉਹ ਤਖਤੀਆਂ ਦੇ ਉੱਪਰ ਲੈ ਕੇ ਗਏ ਸੀ ਕਿ ਲੋਕ ਗਾਇਕ ਉਹ ਹੁੰਦਾ ਜੋ ਲੋਕਾਂ ਦੀ ਗੱਲ ਕਰੇ। ਇਹ ਲਿਖ ਕੇ ਤੇ ਦੂਜੀ ਤਖਤੀ ਦੇ ਉੱਤੇ ਵੀ ਅਸੀਂ ਲਿਖਿਆ ਹੋਇਆ ਸੀ ਕਿ ਉਸ ਮਹਿਬੂਬ ਕਲਾਕਾਰ ਨੂੰ ਸਦਾ ਸਾਡੇ ਦਿਲਾਂ ਤੇ ਰਾਜ ਕਰਦੇ ਰਹਿਣਗੇ, ਕਿਉਂਕਿ ਸਿਕੰਦਰ ਦੁਨੀਆ ਦੇ ਵਿੱਚ ਦੋ ਹੀ ਹੋਏ ਨੇ।
ਜੀ।
ਇੱਕ ਸਿਕੰਦਰ ਉਹ ਜਿਹਨੇ ਜ਼ਬਰਦਸਤੀ ਲੋਕਾਂ ਨਾਲ ਲੜਾਈ ਝਗੜੇ ਨਾਲ ਰਾਜ ਕੀਤਾ ਤੇ ਦੂਜਾ ਸਰਦੂਲ ਸਿਕੰਦਰ ਸਾਹਿਬ ਸੀ ਜਿਨ੍ਹਾਂ ਨੇ ਆਪਣੀ ਸ਼ੇਰੋ ਸ਼ਾਇਰੀ, ਗੀਤ ਸੰਗੀਤ ਦੇ ਜ਼ਰੀਏ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ। ਉੱਥੇ ਹੀ ਤੁਹਾਡੇ ਨਾਲ ਪਹਿਲੀ ਮੁਲਾਕਾਤ ਜਿਹੜੀ ਉਹ ਹੋਈ ਸੀ।
ਕਿਹੜੇ ਕੁ ਟਾਈਮਾਂ ਦੇ ਵਿੱਚ ਤੁਸੀਂ ਰੰਗਮੰਚ ਵਾਲੀ ਸਾਈਡ ਆਏ, ਕਿਹੜੇ ਕੁ ਟਾਈਮਾਂ ਦੇ ਵਿੱਚ ਤੁਸੀਂ ਮਿਊਜ਼ਿਕ ਐਲਬਮਾਂ ਦੇ ਵਿੱਚ ਕੰਮ ਕੀਤਾ, ਕਿੰਨੇ ਕੁ ਟਾਈਮ ਦੀ ਗੱਲ ਹੈ ਜਦੋਂ ਤੁਸੀਂ ਕੁਝ ਵੈਬ ਸੀਰੀਜ਼ ਦੇ ਵਿੱਚ ਵੀ ਕੰਮ ਕੀਤਾ?
ਇਹ ਭੱਟੀ ਸਾਹਿਬ ਐਵੇਂ ਹੈ ਜੀ, ਦੇਖੋ ਘਰ ਦੇ ਵਿੱਚ ਵੀ ਥੋੜ੍ਹਾ ਬਹੁਤ ਮਾਹੌਲ ਹੁੰਦਾ ਬੰਦੇ ਦੇ, ਹੈ ਨਾ, ਇਸ ਸਾਹਿਤ ਨਾਲ ਜੁੜਿਆ ਹੋਇਆ ਜਾਂ ਨਾਟਕਾਂ ਫਿਲਮਾਂ ਵੱਲ ਆਉਣ ਦਾ।
ਜੀ।
ਤੇ ਜੇ ਆਪਾਂ ਗੱਲ ਕਰਦੇ ਹਾਂ ਕਿ ਮੇਰੇ ਮਾਮਾ ਜੀ ਮਲਕੀਤ ਸਿੱਧੂ ਜੀ ਜਿਹੜੇ ਕਿ ਪਟਿਆਲੇ ਰਹਿੰਦੇ ਨੇ, ਉਹ ਮੈਂ ਨਾ ਅਕਸਰ ਛੋਟਾ ਹੁੰਦਾ ਆਪਣੇ ਨਾਨਕੀ ਪਟਿਆਲੇ ਬਹੁਤ ਰਹਿੰਦਾ ਸੀ। ਜਦੋਂ ਜੂਨ ਦੀਆਂ ਛੁੱਟੀਆਂ ਹੋਣੀਆਂ ਤਾਂ ਮੈਂ ਉੱਥੇ ਆ ਜਾਣਾ, ਮੈਨੂੰ ਲੱਗਦੀ ਮਹੀਨਾ ਮਹੀਨਾ ਮੈਂ ਰਹਿੰਦਾ ਸੀ ਉਹਨਾਂ ਦੇ ਕੋਲ। ਤੇ ਜਦੋਂ ਬੱਚੇ ਹੁੰਦੇ ਨੇ ਉਹ ਆਪਣੇ ਵੱਡਿਆਂ ਦਾ ਅਸਰ ਕਬੂਲਦੇ ਨੇ।
ਓਕੇ।
ਤੇ ਮੇਰੇ ਸਾਰੇ ਹੀ ਮਾਮੇ ਸਤਿਕਾਰਯੋਗ ਨੇ ਵੱਡੇ, ਤੇ ਉਹਨਾਂ ਦੇ ਕੋਲ ਮੈਂ ਰਹਿੰਦਾ ਸੀ ਮਲਕੀਤ ਸਿੱਧੂ ਜੀ ਕੋਲ, ਤੇ ਉਹਨਾਂ ਕਿਤਾਬਾਂ ਪੜ੍ਹਦੇ ਰਹਿੰਦੇ ਸੀ। ਉਹ ਵੀ ਇੱਕ ਸਰਕਾਰੀ ਨੌਕਰੀ ਤੋਂ ਹੁਣ ਰਿਟਾਇਰ ਹੋ ਗਏ, ਨੌਕਰੀ ਕਰਦੇ ਸੀ। ਮੈਂ ਸੋਚਦਾ, ਮੇਰੇ ਬਾਲ ਮਨ ਨੇ ਸੋਚਣਾ ਕਿ ਮਾਮਾ ਜੀ ਪੜ੍ਹ ਕੇ ਨੌਕਰੀ ਤਾਂ ਲੱਗ ਗਏ, ਇਹ ਅਜੇ ਵੀ ਕਿਤਾਬਾਂ ਪੜ੍ਹੀ ਜਾਂਦੇ ਨੇ।
ਓਕੇ।
ਤੇ ਵੀ ਇਹ ਕਿਉਂ ਪੜ੍ਹੀ ਜਾਂਦੇ ਨੇ, ਮੈਨੂੰ ਇਹ ਹੁੰਦਾ ਸੀ, ਹੈ ਨਾ।
ਹੂੰ।
ਤੇ ਜਦੋਂ ਉਹਨਾਂ ਨੇ ਆਸੇ-ਪਾਸੇ ਹੋਣਾ ਤਾਂ ਮੈਂ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਉਹ ਪੜ੍ਹਦੇ ਸੀ, ਤਾਂ ਮੈਂ ਪੜ੍ਹ ਕੇ ਦੇਖਣੀ ਉਹ ਮੇਰੇ ਚੰਗੀ ਤਰ੍ਹਾਂ ਯਾਦ ਆ ਕਿ ਰਾਮ ਸਰੂਪ ਅਣਖੀ ਜੀ ਦਾ ਨਾਵਲ ਕੋਠੇ ਖੜਕ ਸਿੰਘ ਉਹ ਪੜ੍ਹ ਰਹੇ ਸੀ, ਤੇ ਫਿਰ ਮੈਂ ਵੀ ਪੜ੍ਹਨਾ ਸ਼ੁਰੂ ਕੀਤਾ।
ਜੀ। ਹੂੰ। ਹੂੰ।
ਫਿਰ ਉਹਨਾਂ ਨੇ ਦੇਖਿਆ ਵੀ ਇਹਨੂੰ ਵੀ ਪੜ੍ਹਨ ਦੀ ਚੇਟਕ ਜਿਹੜੀ ਹੈਗੀ ਆ।
ਹੂੰ।
ਫਿਰ ਉਹਨਾਂ ਨੇ ਮੈਨੂੰ ਮੇਰੇ ਪੱਧਰ ਦੀਆਂ ਜਿਹੜੀਆਂ ਕਿਤਾਬਾਂ ਲੈ ਕੇ ਦਿੱਤੀਆਂ, ਮੈਂ ਉਹ ਸ਼ੁਰੂ ਪੜ੍ਹਨੀਆਂ ਸ਼ੁਰੂ ਕੀਤੀਆਂ ਤੇ ਸਾਹਿਤ ਨਾਲ ਜੁੜਿਆ।
ਹੂੰ। ਜੀ। ਓਕੇ।
ਤੇ ਉਹ ਵੀ ਉਹਨਾਂ ਦਾ ਇੱਕ ਉੱਥੇ ਇਕਬਾਲ ਗੱਜਣ ਜੀ, ਉਹਨਾਂ ਨਾਲ ਉਹ ਕੰਮ ਕਰਦੇ ਰਹੇ ਨੇ ਨਾਟਕਾਂ ਦੇ ਵਿੱਚ, ਮਲਕੀਤ ਸਿੱਧੂ ਜੀ।
ਹੂੰ। ਜੀ।
ਫਿਰ ਮੈਨੂੰ ਵੀ ਉੱਥੋਂ ਚੇਟਕ ਲੱਗੀ, ਉਹਨਾਂ ਨੂੰ ਮੈਂ ਦੇਖਣ ਜਾਂਦਾ ਹੁੰਦਾ ਸੀ।
ਜੀ।
ਉੱਥੋਂ ਜਾਣੀ ਕਿ ਮੇਰੇ ਬਾਲ ਮਨ ਨੇ ਉਹ ਰੰਗ ਆ ਜਿਹੜਾ ਸਾਹਿਤ ਵਾਲਾ ਤੇ ਫਿਲਮਾਂ ਨਾਟਕਾਂ ਵਾਲਾ, ਥੀਏਟਰ ਨਾਲ ਜੁੜਨ ਦਾ, ਉਹ ਫੜਨਾ ਸ਼ੁਰੂ ਕਰ ਦਿੱਤਾ।
ਜੀ। ਸਭ ਤੋਂ ਪਹਿਲਾਂ ਤੁਹਾਡਾ ਕੋਈ ਗੀਤ ਦੇ ਵਿੱਚ ਤੁਸੀਂ ਕੰਮ ਕੀਤਾ ਜਾਂ ਵੈਬ ਸੀਰੀਜ਼ ਕੀਤਾ, ਸਭ ਤੋਂ ਪਹਿਲਾਂ ਕਿਹੜਾ ਕੰਮ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਥੀਏਟਰ ਨਾਲ ਹੀ ਜੁੜਿਆ ਰਿਹਾ ਤੇ ਮੈਨੂੰ ਲੱਗਦੀ ਹੈ 12-13 ਸਾਲ ਸਾਡੀ ਆਪਣੀ ਟੀਮ ਹੈ, ਉਹਦੇ ਵਿੱਚ ਮੇਰੇ ਨਾਲ ਸਟੂਡੈਂਟ ਵਿਦਿਆਰਥੀ ਜਿਹੜੇ ਪੜ੍ਹਨ ਵਾਲੇ ਨੇ, ਮੇਰੇ ਪਿੰਡ ਦੇ ਹੀ ਜ਼ਿਆਦਾਤਰ ਮੇਰੇ ਨਾਲ ਜੁੜੇ ਹੋਏ ਨੇ, ਉਹ ਕਰਦੇ ਰਹੇ।
ਸਭ ਤੋਂ ਪਹਿਲਾਂ। ਹੂੰ। ਜੀ।
ਤੇ ਅਸੀਂ ਸੋਸ਼ਲੀ ਇਸ਼ੂਆਂ ਦੇ ਉੱਤੇ ਨਾਟਕ ਕਰਦੇ ਹਾਂ, ਜਿਵੇਂ ਕਰਤਾਰ ਸਿੰਘ ਸਰਾਭਾ ਜੀ, ਭਗਤ ਸਿੰਘ ਹੋਰੀ ਤੇ ਹੋਰ ਜਿਹੜੇ ਦਾਜ ਦਹੇਜ ਦੇ ਮੁੱਦੇ ਨੇ ਉਹਨਾਂ ਦੇ ਉੱਤੇ, ਨਸ਼ਿਆਂ ਖਿਲਾਫ ਅਸੀਂ ਕਾਫੀ ਕੰਮ ਕੀਤਾ।
ਹੂੰ। ਜੀ। ਜੀ।
ਤੇ ਪਹਿਲਾਂ ਮੇਰੇ ਮਨ ਦੇ ਵਿੱਚ ਇਹ ਸੀ ਕਿ ਮੈਂ ਲੋਕ ਸੇਵਾ ਹੀ ਕਰਨੀ ਆ।
ਜੀ। ਹੂੰ।
ਫਿਰ ਹੋਇਆ ਕਿ ਤੇ ਸਾਡੇ ਸਕੂਲ ਦੇ ਵਿੱਚ ਨਾ ਇੱਕ ਫੰਕਸ਼ਨ ਹੁੰਦਾ ਸਾਲ ਬਾਅਦ ਪਿੰਡ, ਉੱਥੇ ਮੈਨੂੰ ਮੈਡਮਾਂ ਨੇ ਅਪਰੋਚ ਕੀਤੀ, ਕਿਉਂਕਿ ਪਿੰਡ ਦੇ ਵਿੱਚ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਸ ਫੀਲਡ ਦੇ ਨਾਲ ਜੁੜਿਆ ਹੋਇਆ ਹੁੰਦਾ।
ਹੂੰ। ਜੀ। ਹੂੰ।
ਉਹਨਾਂ ਨੇ ਮੈਨੂੰ ਅਪਰੋਚ ਕੀਤੀ ਕਿ ਤੁਸੀਂ ਕੁੜੀਆਂ ਨੂੰ ਕੋਰੀਓਗ੍ਰਾਫੀ ਤਿਆਰ ਕਰਵਾ ਦਿਓ।
ਹੂੰ।
ਤੇ ਕੋਰੀਓਗ੍ਰਾਫੀ ਆਪਾਂ ਜਦੋਂ ਤਿਆਰ ਕਰਵਾਉਣ ਵਾਸਤੇ ਉਹਨਾਂ ਨੇ ਮੈਨੂੰ ਕਿਹਾ ਕਿ ਬੱਚੀਆਂ ਨੂੰ ਤੁਹਾਡੇ ਘਰੇ ਭੇਜ ਦਿਆ ਕਰਾਂਗੇ, ਤੁਸੀਂ ਕਰਵਾ ਦਿਓ। ਮੈਂ ਉਹਨਾਂ ਨੂੰ ਕੀਤਾ ਕਿ ਨਹੀਂ, ਮੈਂ ਜਿਹੜੀ ਕੋਰੀਓਗ੍ਰਾਫੀ ਆ ਉਹ ਸਕੂਲ ਦੇ ਵਿੱਚ ਹੀ ਤਿਆਰ ਕਰਾਊਂਗਾ।
ਜੀ।
ਤੇ ਉੱਥੇ ਅਸੀਂ ਉਹ ਕੋਰੀਓਗ੍ਰਾਫੀ ਸੀ ਨਾਨਕ ਤੇਰੀ ਧਰਤੀ ਤੇ ਕੁੜੀਆਂ ਨੂੰ ਮੁਕਾਇਆ ਜਾਂਦਾ, ਉਹਦੀ ਤਿਆਰੀ ਕਰਵਾ ਰਹੇ ਸੀ।
ਹੂੰ।
ਤੇ ਬਹੁਤ ਤਰ੍ਹਾਂ ਦੇ ਬੰਦੇ ਹੁੰਦੇ ਨੇ ਜਿਹੜੇ ਉੱਥੇ 4-5 ਸ਼ਖਸ ਉਹ ਖੜੇ ਸੀ, ਹੋ ਸਕਦਾ ਹੈ ਕਿ ਜਿਹੜੇ ਮੈਨੂੰ ਚੰਗਾ ਨਾ ਸਮਝਦੇ ਹੋਣ, ਤਾਂ ਉਹਨਾਂ ਨੇ ਇੱਕ ਜਿਹੜਾ ਟਾਉਂਟ ਕਸਿਆ ਕਿ ਤੁਸੀਂ ਨਾ ਜੇ ਐਡੇ ਵੱਡੇ ਕਲਾਕਾਰ ਹੋ, ਤੁਸੀਂ ਕਿਸੇ ਨਾਟਕ ਫਿਲਮ ਦੇ ਵਿੱਚ ਕਿਉਂ ਨਹੀਂ ਆਉਂਦੇ?
ਹੂੰ। ਹੂੰ।
ਤਾਂ ਮੈਨੂੰ ਵੀ ਲੱਗਿਆ ਵੀ ਯਾਰ ਨਾਟਕ ਫਿਲਮਾਂ ਦੇ ਵਿੱਚ ਵੀ ਮੈਨੂੰ ਕਰਨਾ ਚਾਹੀਦਾ ਕੰਮ ਥੀਏਟਰ ਦੇ ਨਾਲ ਨਾਲ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਕਾਫੀ ਗਾਣੇ ਕੀਤੇ, ਜਿਵੇਂ ਸ਼ੈਰੀ ਮਾਨ ਦਾ ਕੈਰਮ ਬੋਰਡ ਖੇਡਦੇ ਯੈਂਕੇ, ਮਰਦ ਖੇਡਦਾ ਖਤਰੇ ਨਾਲ, ਉਹ ਕਮਰਸ਼ੀਅਲ ਕੰਮ ਜਿਹੜਾ ਮੇਰਾ ਸ਼ੁਰੂ ਹੋ ਗਿਆ।
ਹੂੰ। ਹੂੰ।
ਤੇ ਐਮੀ ਵਿਰਕ ਦਾ ਗੀਤ ਸੀ ਯਾਰ ਜੁੰਡੀ ਦੇ ਬਣਾਏ ਰੌਂਦ ਵਰਗੇ, ਉਹ 'ਚ ਮੈਂ ਕੰਮ ਕੀਤਾ। ਤੇ ਉਸ ਤੋਂ ਬਾਅਦ ਦਵਿੰਦਰ ਗਿੱਲ ਦਾ ਉੱਥੇ ਗਾਂਧੀ ਵਾਲੇ ਨੋਟ ਨਹੀਂ ਉਹ ਚੱਲਦੇ ਜਿੱਥੇ ਸਾਡਾ ਨਾਂ ਚੱਲਦਾ, ਤੇ ਕਾਫੀ ਜਿਹੜੇ ਗੀਤ ਨੇ ਹੁਣ ਮੇਰੇ ਇੰਨੇ ਪ੍ਰੋਪਰ ਪੂਰੇ ਯਾਦ ਵੀ ਨਹੀਂ, ਉੱਥੋਂ ਕੰਮ ਮਿਲਣਾ ਸ਼ੁਰੂ ਹੋਇਆ।
ਜੀ। ਹੂੰ।
ਤੇ ਉਸ ਤੋਂ ਬਾਅਦ ਵੈਬ ਸੀਰੀਜ਼ ਯਾਰ ਜਿਗਰੀ ਕਸੂਤੀ ਡਿਗਰੀ ਰੈਬੀ ਟਿਵਾਣਾ ਜੀ ਨੇ ਬਣਾਈ ਸੀ, ਸੀਜ਼ਨ 1 2 ਮੈਂ ਦੋਨੋਂ ਕੀਤੇ ਆ।
ਹੂੰ।
ਜੱਸੜ ਬਾਈ ਨਾਲ ਊੜਾ ਆੜਾ ਫਿਲਮ ਕੀਤੀ ਸੀ ਤੇ ਕਾਫੀ ਜੋਰਾ 10 ਨੰਬਰੀ ਆ,
ਹੂੰ।
ਜੀ।
ਜੋਰਾ 10 ਨੰਬਰੀ ਆ ਤੇ ਮੈਂ ਤੇਰੇ ਕੁਰਬਾਨ ਬੰਟੀ ਬੈਂਸ ਦੀ ਪਹਿਲੀ ਫਿਲਮ ਸੀ, ਉਹਦੇ ਵਿੱਚ ਵੀ ਮੈਂ ਕੰਮ ਕੀਤਾ। ਤੇ ਹੋਰ ਦਲਜੀਤ ਵਾਲੀ ਦੇ ਵਿੱਚ ਖਾੜਕੂ ਸਿੰਘ ਦਾ ਜਿਹੜਾ ਰੋਲ ਆ ਉਹ ਵੀ ਨਿਭਾਇਆ ਸੀ ਇਮਤਿਆਜ਼ ਅਲੀ।
ਚਮਕੀਲਾ ਫਿਲਮ ਦੇ ਵਿੱਚ?
ਹਾਂਜੀ, ਇਮਤਿਆਜ਼ ਅਲੀ ਨੇ ਬਣਾਈ ਸੀ ਜਿਹੜੀ ਹਾਂਜੀ, ਉਹਦੇ ਵਿੱਚ ਵੀ ਮੈਂ ਕੰਮ ਕੀਤਾ ਤੇ ਹੋਰ ਵੀ ਕੰਮ ਕਾਫੀ ਕਰੀ ਜਾ ਰਹੇ ਹਾਂ।
ਚਮਕੀਲਾ ਜੀ।
ਵੈਬ ਸੀਰੀਜ਼ ਤੇਜਾ ਨਗੌਰੀ ਭਗਵੰਤ ਕੰਗ ਜੀ ਦੀ, ਉਹਦੇ ਵਿੱਚ ਵੀ ਕੰਮ ਕੀਤਾ। ਬਾਕੀ ਕ੍ਰਾਈਮ ਸਟੋਰੀ ਦੇ ਵਿੱਚ ਵੀ ਕਾਫੀ ਕੰਮ ਕੀਤਾ।
ਜੀ।
ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੀਆਂ ਦੁਆਵਾਂ ਨਾਲ ਕੰਮ ਆ ਜਿਹੜਾ ਉਹ ਚੱਲੀ ਜਾ ਰਿਹਾ। ਤਾਂ ਕੁਝ ਵੀ ਪੱਲੇ ਨਹੀਂ ਰਹਿੰਦਾ। ਇਸ ਕਰਕੇ ਸਾਨੂੰ ਜਿੰਨੇ ਚਿਰ ਸਾਹ ਚੱਲਦੇ ਨੇ ਉਸ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਤੇ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਰਹਿਣਾ ਚਾਹੀਦਾ।
ਪੰਜਾਬ ਦੇ ਵਿੱਚ ਰਹਿੰਦੇ ਹਾਂ ਅਸੀਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਇੱਕ ਵੱਡੇ ਜਿਹੜੇ ਸਾਡੇ ਪੈਗੰਬਰ ਹੋਏ ਨੇ, ਪੀਰ ਹੋਏ ਨੇ, ਸਾਡੇ ਗੁਰੂ ਸਾਹਿਬਾਨ ਹੋਏ ਨੇ ਔਰ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਏ ਨੇ, ਉਹਨਾਂ ਦਾ ਓਟ ਆਸਰਾ ਲੈ ਕੇ ਜਦੋਂ ਅਸੀਂ ਚੱਲਦੇ ਹਾਂ ਤਾਂ ਲੱਗਦਾ ਵੀ ਸਾਰਾ ਕੰਮ ਫਤਿਹ ਹੀ ਹੁੰਦੇ ਆ।
ਬਿਲਕੁਲ, ਉਹ ਤਾਂ ਗੁਰੂ ਸਾਹਿਬ ਨੇ ਹੀ ਕਿਹਾ ਹੈ ਕਿ ਦੇਗ ਤੇਗ ਫਤਿਹ, ਹੈ ਨਾ।
ਹੂੰ।
ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਆਪਾਂ ਅਕਸਰ ਬੋਲਦੇ ਹੀ ਰਹਿੰਦੇ ਹਾਂ ਤੇ ਉਹਨਾਂ ਨੇ ਫਤਿਹ ਤਾਂ ਹੁੰਦੀ ਓ ਰਹਿੰਦੀ ਆ ਜਦੋਂ ਤੁਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਘਰੋਂ ਤੁਰਦੇ ਹੋ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ।
ਜੀ। ਜੀ। ਕੋਈ ਤੁਹਾਡੇ ਨਾਲ ਡਾਇਰੈਕਟਰ ਜੁੜੇ ਹੋਏ ਨੇ ਜਿਹੜੇ ਤੁਹਾਨੂੰ ਸਮੇਂ-ਸਮੇਂ ਸਿਰ ਬੁਲਾਉਂਦੇ ਆ, ਮੈਸੇਜ ਲਾਉਂਦੇ ਆ, ਜਾਂ ਕਿਸੇ ਨਾਲ ਤੁਸੀਂ ਆਪ ਸੰਪਰਕ ਕਰਦੇ ਹੋ? ਕਿੱਦਾਂ ਫਿਰ ਸ਼ੂਟਿੰਗ ਵਗੈਰਾ 'ਤੇ ਜਦੋਂ ਜਾਂਦੇ ਹੋ ਤਾਂ ਕਿਸੇ ਨਾਲ ਜੁੜੇ ਹੋਏ ਹੋ ਟੀਮ ਨਾਲ ਤੁਸੀਂ?
ਭੱਟੀ ਸਾਹਿਬ, ਐਵੇਂ ਆ ਗੱਲ ਕਿ ਕਈ ਵਾਰ ਡਾਇਰੈਕਟਰ ਸਾਹਿਬ ਵੀ ਅਪਰੋਚ ਨੇ ਜਿਹੜੀ ਉਹ ਕਰ ਲੈਂਦੇ ਨੇ ਤੇ ਬਹੁਤ ਸਾਰੇ ਅੱਜ ਕੱਲ੍ਹ ਆਰਟਿਸਟ ਗਰੁੱਪ ਜਿਹੜੇ ਬਣੇ ਹੋਏ ਨੇ ਤੇ ਉਹਨਾਂ ਦੇ ਵਿੱਚ ਆਉਂਦਾ ਨਾ ਡਿਮਾਂਡ ਆਉਂਦੀ ਆ ਕਿ ਇੰਨੀ ਕੇਸ ਦੇ ਇੰਨੇ ਕੁ ਕੱਦ ਕਾਠ ਦਾ ਬੰਦਾ ਜਿਹੜਾ ਸਾਨੂੰ ਚਾਹੀਦਾ, ਤੇ ਤੁਸੀਂ ਆਪਣੀਆਂ ਫੋਟੋਆਂ ਭੇਜਦੇ ਹੋ ਉਹਨਾਂ ਨੂੰ ਤੇ ਫਿਰ ਉਹ ਅੱਗੋਂ ਕਹਿੰਦੇ ਨੇ ਕਿ ਤੁਹਾਨੂੰ ਡਾਇਲੋਗ ਬੋਲ ਕੇ ਆਡੀਸ਼ਨ ਭੇਜ ਦਿਓ, ਤੁਸੀਂ ਆਡੀਸ਼ਨ ਬਣਾ ਕੇ ਭੇਜ ਦਿਓ, ਫਿਰ ਉੱਦਾਂ ਵੀ ਜਾਣੀ ਕਿ ਕੰਮ ਮਿਲਦਾ।
ਹੂੰ। ਜੀ। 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 ਹੂੰ। ਜੀ। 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 ਜੀ।
ਤੇ ਮੈਨੂੰ ਤਾਂ ਇਸੇ ਤਰ੍ਹਾਂ ਮਿਲਿਆ ਕੰਮ ਕਿ ਆਡੀਸ਼ਨ ਦੇ ਕੇ ਆਪਣੀਆਂ ਫੋਟੋਆਂ ਜਾਂ ਵੀਡੀਓਜ਼ ਭੇਜ ਕੇ ਅਗਲਾ ਤੁਹਾਡੇ ਕੰਮ ਨੂੰ ਦੇਖਦਾ ਤੇ ਉਸ ਤੋਂ ਬਾਅਦ ਆ ਜਿਹੜਾ ਤੁਹਾਡੇ ਤੱਕ ਅਪਰੋਚ ਆ ਜਿਹੜੀ ਉਹ ਕਰਦਾ।
ਜੀ। ਹਰਵਿੰਦਰ ਜੀ, ਕੁਛ ਤੁਹਾਨੂੰ ਫਿਲਮਾਂ ਦੇ ਵਿੱਚੋਂ, ਗੀਤਾਂ ਦੇ ਵਿੱਚੋਂ ਕੁਛ ਪੈਸੇ ਦੇ ਰੂਪ ਦੇ ਵਿੱਚ ਮਿਹਨਤਾਨਾ ਮਿਲਦਾ ਹੈ ਜਾਂ ਕੋਲੋਂ ਹੀ ਸੇਵਾ ਕਰਦੇ?
ਵੀ ਇਹ ਦੇਖੋ ਜੀ, ਇਹਦੇ ਵਿੱਚ ਸੇਵਾ ਵਾਲਾ ਕੋਈ ਕੰਮ ਨਹੀਂ ਹੈਗਾ ਆਪਾਂ ਕਹੀਏ ਤਾਂ, ਬਿਲਕੁਲ ਮਿਹਨਤਾਨਾ ਮਿਲਦਾ ਸਾਨੂੰ ਤੇ ਉਹ ਉਦੋਂ ਹੀ ਤੈਅ ਹੋ ਜਾਂਦਾ ਜਦੋਂ ਤੁਹਾਡਾ ਆਡੀਸ਼ਨ ਉਹਨਾਂ ਨੂੰ ਪਸੰਦ ਆਉਂਦਾ ਜਾਂ ਤੁਹਾਡੀ ਫੋਟੋ ਜਾਂ ਵੀਡੀਓ ਉਹਨਾਂ ਨੂੰ ਪਸੰਦ ਆਉਂਦੀ ਆ, ਉਸ ਤੋਂ ਬਾਅਦ ਜਿਹੜਾ ਮਿਹਨਤਾਨਾ ਉਹ ਵੀ ਤੈਅ ਹੋ ਜਾਂਦਾ।
ਹੂੰ। ਹੂੰ। ਹੂੰ।
ਤੇ ਬਾਕੀ ਪਿਆਰ ਮੁਹੱਬਤ ਜੇ ਜਿੱਥੇ ਹੈਗਾ ਉੱਥੇ ਐ ਵੀ ਕੰਮ ਕੀਤਾ ਤੇ ਉਹ ਇਸ ਕਰਕੇ ਹੁੰਦਾ ਕਿਉਂਕਿ ਜਦੋਂ ਸਾਨੂੰ ਲੋੜ ਹੁੰਦੀ ਹੈ, ਫਿਰ ਅਸੀਂ ਵੀ ਉਹਨਾਂ ਨੂੰ ਬੁਲਾ ਲੈਂਦੇ ਹਾਂ।
ਜੀ। ਹਰਵਿੰਦਰ ਜੀ, ਤੁਸੀਂ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਵਿਚਰਦੇ ਹੋ, ਪੜ੍ਹੇ ਲਿਖੇ ਲੋਕਾਂ ਦੇ ਨਾਲ ਤੁਹਾਡਾ, ਸੱਤ ਬੰਦੇ ਕਿਸ਼ਤੀ 'ਚ ਬੈਠ ਕੇ ਇੱਕ ਪਰਿਵਾਰ ਨੂੰ ਜਦੋਂ ਅਸੀਂ ਰਾਸ਼ਨ ਦਿੱਤਾ ਤਾਂ ਉੱਪਰ ਛੱਤ ਦੇ ਉੱਪਰ ਉਹ ਪਰਿਵਾਰ ਚੜ੍ਹਿਆ ਹੋਇਆ ਸੀ ਔਰ ਅਸੀਂ ਉਹਨਾਂ ਨੂੰ ਲੋੜ ਮੁਤਾਬਕ ਉਹਨਾਂ ਥੋੜ੍ਹਾ ਥੋੜ੍ਹਾ ਸਮਾਨ ਲਿਆ ਔਰ ਸਾਨੂੰ ਸੱਤ ਬੰਦਿਆਂ ਨੂੰ ਚਾਹ ਬਣਾ ਕੇ ਪਿਆਈ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ। ਇਹ ਚੜ੍ਹਦੀ ਕਲਾ ਦਾ ਲਫ਼ਜ਼ ਕੀ ਤੁਸੀਂ ਇਹਨੂੰ ਮੰਨਦੇ ਹੋ, ਜਿਹੜਾ ਕਿ ਚੜ੍ਹਦੀ ਕਲਾ ਕਹਿਣ ਦੇ ਨਾਲ ਵਾਕਈ ਚੜ੍ਹਦੀ ਕਲਾ ਹੋ ਜਾਂਦੀ?
ਬਿਲਕੁਲ, ਇਹ ਨਾ ਸਾਡੇ ਗੁਰੂ ਸਾਹਿਬ ਨੇ ਸਾਨੂੰ ਭੱਟੀ ਸਾਹਿਬ ਜੀਵਨ ਜਾਂਚ ਆ ਜਿਹੜੀ ਉਹ ਦੱਸੀ ਹੈ ਚੜ੍ਹਦੀ ਕਲਾ ਵਾਲੀ। ਤੇ ਤੁਸੀਂ ਦੇਖ ਲਿਆ ਕਿ ਪਹਿਲਾਂ ਵੀ ਮੈਂ ਨਾ ਛੋਟਾ ਹੁੰਦਾ ਸੋਚਦਾ ਹੁੰਦਾ ਸੀ ਕਿ ਜਦੋਂ ਭਾਈ ਮਤੀ ਦਾਸ ਉਹਨਾਂ ਨੂੰ, ਸਤੀ ਦਾਸ ਉਹਨਾਂ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਤਾਂ ਸੁਣਦੇ ਸੀ ਕਿ ਉਹ ਪਾਠ ਕਰੀ ਗਏ, ਹਨਾ, ਵੀ ਇਹ ਚੜ੍ਹਦੀ ਕਲਾ ਵਾਲੇ ਬੰਦੇ ਐਵੇਂ ਕਿਵੇਂ ਹੋ ਜਾਂਦਾ। ਤਾਂ ਹੁਣ ਜਦੋਂ ਹੜ੍ਹ ਆਏ ਨੇ ਤਾਂ ਆਪਾਂ ਦੇਖਿਆ ਕਿ ਲੋਕਾਂ ਦੇ ਘਰਾਂ ਦੀਆਂ ਛੱਤਾਂ ਨੂੰ ਪਾਣੀ ਲੱਗ ਗਿਆ, ਫਿਰ ਵੀ ਉਹ ਬੰਦੇ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਰੁੜ੍ਹ ਗਏ, ਲੱਖ ਲੱਖ ਰੁਪਏ ਦੀ, ਤੁਹਾਨੂੰ ਪਤਾ, 1.5-1.5 ਲੱਖ ਰੁਪਏ।
ਲੱਖਾਂ ਰੁਪਏ ਦੇ ਡੰਗਰ ਰੁੜ੍ਹ ਗਏ। ਹਰਵਿੰਦਰ ਜੀ, ਹੁਣ ਆਉਣ ਵਾਲੇ ਤੁਹਾਡੇ ਕਿਹੜੀ ਕਿਹੜੀ ਵੈਬ ਸੀਰੀਜ਼ ਨੇ ਜਾਂ ਕਿਹੜੀ ਕਿਹੜੀਆਂ ਫਿਲਮਾਂ ਨੇ ਜਾਂ ਕਿਹੜੇ ਕਿਹੜੇ ਸੌਂਗ ਨੇ ਜਿਨ੍ਹਾਂ ਦੀ ਅਸੀਂ ਉਡੀਕ ਕਰਾਂਗੇ? ਸਰੋਤੇ ਵੀ ਕੁਝ ਦੱਸੋ ਸਰੋਤਿਆਂ ਨੂੰ ਕਿ ਕਿਹੜੇ ਕਿਹੜੇ ਤੁਹਾਡੇ ਉਹ ਪ੍ਰੋਜੈਕਟ ਨੇ ਜਿਹੜੇ ਹਲੇ ਲਾਂਚ ਹੋਣੇ ਆ।
ਕਾਫੀ ਜ਼ਿਆਦਾ ਆਪਣੇ ਗੀਤ ਆ ਰਹੇ ਨੇ, ਵੈਬ ਸੀਰੀਜ਼ ਵਗੈਰਾ ਆ ਰਹੀਆਂ ਨੇ।
ਜੀ।
ਭੱਟੀ ਸਾਹਿਬ, ਇਹ ਐ ਹੁੰਦਾ ਹੈ ਕਿ ਜਿਹੜਾ ਇੱਕ ਕਲਾਕਾਰ ਹੁੰਦਾ, ਅਦਾਕਾਰ ਹੁੰਦਾ, ਉਹ ਕੰਮ ਕਰਕੇ ਛੱਡ ਦਿੰਦਾ ਹਨਾ, ਤੇ ਉਹ ਤੋਂ ਬਾਅਦ ਉਹਦੀ ਡਬਿੰਗ ਹੁੰਦੀ ਆ, ਐਡੀਟਿੰਗ ਹੁੰਦੀ ਆ। ਇਹ ਜ਼ਿਆਦਾਤਰ ਪ੍ਰੋਡਿਊਸਰਾਂ, ਡਾਇਰੈਕਟਰਾਂ ਨੂੰ ਪਤਾ ਹੁੰਦਾ ਕਿ ਕਿਹੜਾ ਪ੍ਰੋਜੈਕਟ ਕਦੋਂ ਰਿਲੀਜ਼ ਹੋਣਾ।
ਪਰ ਤੁਹਾਡੇ ਵੱਲੋਂ ਜਿਹੜਾ ਸਮੇਂ-ਸਮੇਂ ਸਿਰ ਜਿੱਦਾਂ ਵੀ ਕੋਈ ਡੇ ਬਾਈ ਡੇ ਕੋਈ ਜਿੱਦਾਂ ਵੀ ਕੋਈ ਅਪਡੇਟ ਹੁੰਦੀ ਹੈ ਜਾਂ ਇਤਿਹਾਸ ਹੁੰਦਾ ਹੈ ਤਾਂ ਉਹ ਪਾਇਆ ਜਾਂਦਾ ਹੈ। ਕਿਵੇਂ ਸਮਾਂ ਕੱਢ ਲੈਂਦੇ ਹੋ?
ਉਹ ਦੇਖੋ ਜੀ, ਹਰ ਬੰਦੇ ਨੂੰ ਕੋਈ ਨਾ ਕੋਈ ਚੇਟਕ ਲੱਗੀ ਹੁੰਦੀ ਹੈ। ਜਿਵੇਂ ਹੁਣ ਮੇਰਾ ਪਿੰਡ ਜਿਹੜਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਜਿਹੜਾ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ, ਬਾਬਾ ਬੰਦਾ ਸਿੰਘ ਬਹਾਦਰ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਮੇਰੀ ਮਾਤਾ ਜੀ ਨੇ ਅੰਮ੍ਰਿਤ ਛਕਿਆ ਹੋਇਆ ਹੈ ਤੇ ਗੁਰੂ ਘਰ ਨਾਲ ਜੁੜੇ ਹੋਏ ਆ ਹਨਾ। ਤੇ ਉਹਨਾਂ ਦੇ ਨਾਲ ਮੈਂ ਵੀ ਜਾਂਦਾ ਰਹਿਣਾ, ਛੋਟਾ ਹੁੰਦਾ ਜਾਂਦਾ ਰਹਿੰਦਾ ਸੀ, ਤਾਂ ਸਿੱਖ ਇਤਿਹਾਸ ਪੜ੍ਹਨ ਦੀ ਜਾਂ ਹੋਰ ਲਿਟਰੇਚਰ ਪੜ੍ਹਨ ਦੀ ਉੱਥੋਂ ਮੈਨੂੰ ਜਿਹੜੀ ਚੇਟਕ ਆ ਉਹ ਲੱਗੀ। ਤਾਂ ਉਹਦੇ ਕਰਕੇ ਮੇਰੇ ਜ਼ਿਹਨ ਦੇ ਵਿੱਚ ਰਹਿੰਦਾ ਕਿ ਚੰਗੀਆਂ ਚੀਜ਼ਾਂ ਨੇ ਜਿਹੜੀਆਂ, ਨੈਗੇਟਿਵਿਟੀ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਪਈ ਆ, ਕਿ ਮੇਰਾ ਦਿਲ ਹੁੰਦਾ ਕਿ ਜਦੋਂ ਕੋਈ ਸਾਹਿਬਜ਼ਾਦਿਆਂ ਦਾ ਦਿਨ ਆ, ਸਾਹਿਬਜ਼ਾਦਿਆਂ ਬਾਰੇ ਲਿਖ ਕੇ ਪਾਵਾਂ, ਜਾਂ ਕੋਈ ਹੋਰ ਦਿਨ ਆ ਕਿਸੇ ਵੀ ਰਾਮਚੰਦਰ ਜੀ ਦਾ, ਸ਼੍ਰੀ ਕ੍ਰਿਸ਼ਨ ਜੀ ਦਾ, ਉਹ ਵੀ ਪਾਇਆ ਜਾਵੇ, ਜਿਵੇਂ ਤੁਹਾਡੇ ਵੀ ਬਾਬਾ ਬੰਦਾ ਸਿੰਘ ਬਹਾਦਰ ਨਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਹਰਵਿੰਦਰ ਜੀ।
ਧੰਨਵਾਦ ਤਾਂ ਤੁਹਾਡਾ ਭੱਟੀ ਸਾਹਿਬ, ਇੱਕ ਤਾਰਾ ਬੋਲੇ ਚੈਨਲ ਦਾ। ਸੋ ਸਾਰਿਆਂ ਨੂੰ, ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ ਇਸ ਚੈਨਲ ਨੂੰ, ਦਵਿੰਦਰ ਭੱਟੀ ਜੀ ਦੇ ਨੂੰ, ਇੱਕ ਤਾਰਾ ਬੋਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਅੱਗੇ ਵੀ ਰਿਕਮੈਂਡ ਕਰਿਓ ਆਪਣੇ ਦੋਸਤਾਂ ਮਿੱਤਰਾਂ ਨੂੰ। ਭੱਟੀ ਸਾਹਿਬ ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਖਬਰਾਂ ਲੈ ਕੇ ਆਉਂਦੇ ਨੇ ਤੇ ਵਧੀਆ ਬ੍ਰੌਡਕਾਸਟ ਜਿਹੜੇ ਤੁਹਾਡੇ ਰੂਬਰੂ ਕਰਦੇ ਨੇ। ਬਹੁਤ ਸਾਰਾ ਧੰਨਵਾਦ, ਸਤਿ ਸ੍ਰੀ ਅਕਾਲ।